ਤੇਜ ਰਫਤਾਰ ਬਸ ਦੇ ਵੱਲੋਂ ਸਾਹਮਣੇ ਤੋਂ ਆ ਰਹੀ ਬਸ ਨੂੰ ਟੱਕਰ ਮਾਰੀ ਜਾਂਦੀ ਹੈ ਫਿਰ ਕੋਲ ਖੜੀ ਇੱਕ ਗੱਡੀ ਨੂੰ ਲਪੇਟ ਦੇ ਵਿੱਚ ਲੈ ਲਿਆ ਗਿਆ ਤੇ ਇੱਕ ਸਕੂਟੀ ਸਵਾਰ ਨੂੰ ਵੀ ਆਪਣੀ ਚਪੇੜ ਦੇ ਵਿੱਚ ਲੈ ਲਿਆ ਜਾਂਦਾ ਜਿਸ ਦੇ ਚਲਦਿਆਂ ਕਿ ਕਈ ਵਿਅਕਤੀ ਜ਼ਖਮੀ ਹੋਏ ਨੇ ਇਸ ਤੋਂ ਬਾਅਦ ਡਰਾਈਵਰ ਤੇ ਕੰਡਕਟਰ ਬਸ ਛੱਡ ਕੇ ਫਰਾਰ ਹੋ ਗਏ ਨੇ ਤਾਂ ਤੁਹਾਨੂੰ ਦੱਸ ਦਿਆ ਕਿ ਅੰਮ੍ਰਿਤਸਰ ਪਠਾਨਕੋਟ ਨੈਸ਼ਨਲ ਹਾਈਵੇ ਤੇ ਧਾਰੀਵਾਲ ਦੇ ਐਂਟਰੀ ਪੁਆਇੰਟ ਤੇ ਇੱਕ ਨਿੱਜੀ ਕੰਪਨੀ ਦੀ ਬਸ ਜੋ ਕਿ ਕਾਫੀ ਤੇਜ਼ ਰਫਤਾਰ ਆ ਰਹੀ ਸੀ ਤਾਂ ਇੱਕ ਹੋਰ ਬੱਸ ਨੂੰ ਪਹਿਲਾਂ ਇਸ ਦੇ ਵੱਲੋਂ ਟੱਕਰ ਮਾਰੀ ਜਾਂਦੀ ਹੈ ਫਿਰ ਇੱਕ ਕੋਲ ਖੜੀ ਕਾਰ ਨੂੰ ਚਪੇਟ ਚ ਲੈ ਲਿਆ ਜਾਂਦਾ ਤੇ ਫਿਰ ਇਹ ਬੱਸ ਵੀ ਨਹੀਂ ਰੁਕਦੀ ਤੁਹਾਨੂੰ ਦੱਸਦੀ ਕਿ ਇੱਕ ਹੋਰ ਐਕਟਿਵ ਸਵਾਰ ਨੂੰ ਇਸ ਬੱਸ ਨੇ ਆਪਣੀ ਲਪੇਟ ਚ ਲੈ ਲਿਆ ਇਸ ਦਰਮਿਆਨ ਤੁਹਾਨੂੰ ਦੱਸਦੀ ਕਿ ਬੱਸਾਂ ਜਿਹੜੀਆਂ ਨੇ ਕਾਫੀ ਨੁਕਸਾਨੀਆਂ ਗਈਆਂ ਨੇ ਗੱਡੀ ਦਾ ਵੀ ਕਾਫੀ ਨੁਕਸਾਨ ਹੋਇਆ ਸਕੂਟੀ ਸਵਾਰ ਨੂੰ ਕਾਫੀ ਜ਼ਿਆਦਾ ਸੱਟਾਂ ਲੱਗੀਆਂ ਨੇ ਇਸ ਮਾਮਲੇ ਦੇ ਵਿੱਚ ਸਕੂਟੀ ਸਵਾਰ ਦੇ ਵੱਲੋਂ ਵੀ ਕਾਰਵਾਈ ਦੀ ਮੰਗ ਕੀਤੀ ਗਈ ਹੈ ਹਾਲਾਂਕਿ ਦੱਸਿਆ ਜਾ ਰਿਹਾ ਜਿਹੜਾ ਕੰਡਕਟਰ ਤੇ ਡਰਾਈਵਰ ਹੈ ਉਹ ਉਥੋਂ ਬੱਸ ਕਿ ਫਰਾਰ ਹੋ ਗਏ ਨੇ ਪਾਸ ਜਿਹੜੀ ਆ ਪੁਲਿਸ ਨੇ ਕਬਜ਼ੇ ਚ ਲੈ ਲਈ ਤੇ ਇਸ ਮਾਮਲੇ ਦੇ ਵਿੱਚ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ ਮੇਰਾ ਨਾਮ rahul a ji ਮੇਰੇ ਫਾਦਰ ਦਾ ਨਾਮ ਪ੍ਰਵੇਸ਼ ਕੁਮਾਰ ਆ ਮੇਰੇ ਫਾਦਰ ਗਰਦਾਸਪੁਰ ਤੋਂ ਆ ਰਹੇ ਸੀ ਧਾਰੀਵਾਲ ਮੈਂ ਧਾਰੀਵਾਲ ਸ਼ਹਿਰ ਦਾ ਰਹਿਣ ਵਾਲਾ ਐ ਇੱਕ ਬੱਸ ਆਪਣੀ ABC ਵਾਲੀ ਦੀ ਇਹਨਾਂ ਨੇ ਬੱਸ ਇੱਕ ਮਾਰੀ ਆ ਪਹਿਲਾਂ ਆਪਣੇ ਗੱਡੀ ਵਿੱਚ ਫਿਰ ਸਾਡੇ ਸਕੂਟਰ ਵਿੱਚ ਮਾਰੀ ਆ ਮੇਰਾ ਸਕੂਟਰ ਡੈਮੇਜ ਹੋ ਗਿਆ ਏ ਨਾਲੇ ਮੇਰੇ ਡੈਡੀ ਨੂੰ ਸਟਾਂ ਲੱਗੀਆਂ ਨੇ ਉਹ ਘਾਇਲਾਂ ਉਹਨਾਂ ਦਾ ਇਲਾਜ ਚੱਲ ਰਿਹਾ ਏ ਮੈਂ ਪ੍ਰਸ਼ਾਸਨ ਕੋ ਮੰਗ ਕਰਦਾ ਏ ਇਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ ਮੈਂ ਪ੍ਰਸ਼ਾਸਨ ਕੋ ਮੰਗ ਕਰਦਾ ਏ ਮੇਰੀ ਬੇਨਤੀ ਆ ਇਹਨਾਂ ਦੇ ਅੱਗੇ ਸਰ ਮੇਰਾ ਨਾਮ ਬੰਟੀ ਆ ਮੈਂ ਚੇਲਾ ਹੁੰਦਾ ਸਗਰਗੜ ਤੋਂ ਰਹਿਣ ਵਾਲਾ ਆ ਡਿਸਟ੍ਰਿਕਟ ਮੇਰੀ ਪਠਾਨਕੋਟ ਆ ਮੈਂ ਅੰਮ੍ਰਿਤਸਰ ਗਿਆ ਸੀ ਦਵਾਈ ਲੈਣ ਮਾਤਾ ਹੁੰਦੇ ਨਾਲ 4 ਜੀ ਅਹੀਂ 2 ਲੇਡੀਜ਼ ਤੇ 2 ਜੈਂਸ ਤੇ ਪਠਾਨ ਅੰਮ੍ਰਿਤਸਰ ਤੋਂ ਵਾਪਸ ਆ ਰਹੇ ਸੀ ਧਾਰੀਵਾਲ ਬਾਈਪਾਸ ਤੇ ਅੰਦੇ ਅੱਗੇ ਆਪਣੇ ਗੱਡੀ ਆਏ ਗੱਦੀ ਸੀ ਬੱਸ ਕ੍ਰਾਸ ਹੋ ਰਹੀ ਗੱਡੀ ਖੜੀ ਸੀ ਮਾਰੀ ਸਾਡੀ ਪਿੱਛੋਂ ਬੱਸ ਫੁੱਲ ਸਪੀਡ 'ਚ ਆਈ ਉਹਨੇ ਕੁਝ ਨਹੀਂ ਦਿਖਿਆ ਉਹਨੇ ਸਾਈਡ ਤੇ ਗੱਡੀ ਸਾਡੀ ਸਾਰੀ ਤੋਰ ਦੀ ਭੰਨ ਦਿੱਤੀ ਹੈ ਹੂੰ ਹੂੰ ਤੇ ਹੋਰ ਇੱਕ ਸਕੂਟੀ ਵਾਲਾ ਜੀ ਉੰਡ ਵੀ ਟੱਚ ਹੋਇਆ ਬੱਸ ਵੀ ਇੱਕ ਭੰਨੀ ਉਹਨਾਂ ਨੇ ਜੀ ਭਾਜੀ ਸਰਬ ਮੰਗ ਇਹੋ ਹੀ ਹੈ ਕਿ ਸਾਨੂੰ ਇਨਸਾਫ ਚਾਹੀਦਾ ਹੈ ਕਿ ਡਰਾਈਵਰਾਂ ਦੇ ਸਖਤ ਕਾਰਵਾਈ ਕੀਤੀ ਜਾਏ ਕੁਝ ਦਿਖਦੇ ਨਹੀਂ ਸੁਣਦੇ ਨਹੀਂ ਹੈਗੇ ਆਹ ਨਿਆ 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 ਮੈਂ ਸਬ ਇੰਸਪੈਕਟਰ ਸਲੱਖਰ ਆਰਾਮ ਥਾਣਾ ਤਾਰੀਵਾਲ ਤੋਂ ਬੋਲਦਾ ਹਾਂ ਸਾਨੂੰ ਸੂਚਨਾ ਮਿਲੀ ਕਿ ਬਾਈਪਾਸ ਤੇ ਐਕਸੀਡੈਂਟ ਹੋਇਆ ਅਸੀਂ ਤੁਰੰਤ ਪਹੁੰਚੇ ਆ ਕੇ ਵੇਖਿਆ ਮੌਕਾ ਮੌਕੇਦਾਨ ਪਤਾ ਲੱਗਾ ਕਿ ਬੱਸ ਇੱਕ ਐਬੀਟੀਸੀ ਬਟਾਲਾ ਸਾਈਡ ਤੋਂ ਆ ਰਹੀ ਸੀ ਇੱਕ ਬੱਸ ਗਰਦਾਸਪੁਰ ਤੋਂ ਧਾਰੀਵਾਲ ਨੂੰ ਇੰਟਰ ਹੁੰਨ ਜਾਦੀ ਸੀ ਤੇ ਚਾਂਕੀ ਇਹਦੀ ਬੱਸ ਹੈ ਤੇਜ਼ ਰਫ਼ਤਾਰ ਆਈ ਐਬੀਟੀਸੀ ਤੇ ਇਹਦੇ ਅੱਗੇ ਇੱਕ ਬੱਸ ਨੇ ਪਹਿਲਾਂ ਹਿੱਟ ਕੀਤਾ ਉਸ ਤੋਂ ਬਾਅਦ ਇੱਕ ਕਾਰ ਚਾਲਕ ਸੀ ਪਠਾਨਕੋਟ ਸਾਈਡ ਦਾ ਉਹਨੂੰ ਹਿੱਟ ਕੀਤਾ ਉਸ ਤੋਂ ਅੱਗੇ ਇੱਕ ਸਕੂਟਰੀ ਚਾਲਕ ਸੀ ਉਹਨੂੰ ਹਿੱਟ ਕੀਤਾ ਉਹਦੇ ਮੋਬਲੀ ਲੱਗਣਾ ਲੱਗੀਆਂ ਤੇ ਉਹਨੂੰ ਟ੍ਰੀਟਮੈਂਟ ਵਾਸਤੇ ਭੇਜਤਾ ਬਾਕੀ ਜਿਹੜੀ ਡਰਾਈਵਰ ਨੇ ਲਾਪਰਾ ਜੀ ਨੇ ਗੱਡੀ ਚਲਾਈ ਹੈ ਜੋ ਵੀ ਕਾਰ ਵੀ ਬੰਦੀ ਹੈਗੀ ਉਹ ਕੀਤੀ ਜਾਵੇਗੀ